ਤੇ ਛਵੀ ਸੁਧਰਦੀ ਤੇ ਹੈ ਨਹੀਂ, ਵਿਗੜਦੀ ਵਿਗੜਦੀ ਜ਼ਰੂਰ ਲੱਗ ਜਾਂਦੀ ਹੈ। ਇੱਕ ਵੀਡੀਓ ਜੀ ਕਹਿੰਦੇ ਅੰਮ੍ਰਿਤਸਰ ਸਾਈਡ ਦੀ ਕੋਈ ਪੀ ਸੀ ਆਰ ਵਾਲਿਆਂ ਦੀ ਵਾਇਰਲ ਹੋ ਰਹੀ ਹੈ, ਉਹਦੇ ਹਿਸਾਬ ਨਾਲ ਤੇ ਛਵੀ ਹੋਰ ਵਿਗੜ ਰਹੀ ਹੈ। ਵਿਆਹ 'ਚ ਜਾ ਕੇ ਹੁਣ ਇਸ ਤਰ੍ਹਾਂ ਛਵੀ ਮਤਲਬ ਵਿਗਾੜਨੀ ਹੈ ਕਿ ਬਣਾਉਣੀ ਵੀ ਹੈ ਕੁਛ?
ਨਹੀਂ, ਹੁਣ ਕੀ ਕਰੀਏ, ਤੁਸੀਂ ਪੁਲਿਸ ਵਾਲੀਆਂ ਗੱਲਾਂ ਨਾ ਜ਼ਿਆਦੀਆਂ ਛੋਇਆ ਕਰੋ, ਮੈਨੂੰ ਕਿਸੇ ਦਿਨ ਢਾਹ ਲੈਣਾ ਇਹਨਾਂ ਨੇ। ਇਹਨਾਂ ਕਹਿਣਾ ਕਿ ਤੁਸੀਂ ਚੁਣ ਚੁਣ ਕੇ ਸਾਡੇ ਤੇ ਤਵਾ ਲਾਉਂਦੇ ਹੋ। ਗੱਲ ਇਹ ਆ ਕਿ ਬਈ ਇਹ ਕੰਮ ਆ ਨਾ ਜਿਹੜੇ ਪੁੱਠੀ ਆ ਸਾਡੇ, ਪੁਲਿਸ ਵੀ ਤੇ ਸਾਡੀ ਆ ਨਾ।
ਹੂੰ। ਜੀ।
ਇਹ ਅੰਮ੍ਰਿਤਸਰ ਦੇ ਵਿੱਚੋਂ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਆ, ਇਹਦੇ ਵਿੱਚ ਕਮਾਲ ਹੀ ਕਰ ਦਿੱਤੀ ਇਹਨੇ ਕਿ ਕਿਤੇ ਕਿਸੇ ਇਲਾਕੇ ਦੇ ਵਿੱਚ ਡੀਜੇ ਦੀ ਜਿਹੜੀ ਪਰਮਿਸ਼ਨ ਸੀ ਉਹ ਦਸ ਵਜੇ ਦੀ ਸੀਗੀ ਤੇ ਉਹ ਪਰਮਿਸ਼ਨ ਤੋਂ ਟਾਈਮ ਹੋ ਗਿਆ ਗਿਆਰਾਂ ਵਜੇ ਦਾ ਤੇ ਉਧਰ ਚੱਲਣ ਡਿਆ ਸੀ ਵਿਆਹ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਉੱਥੇ ਨਾਚ ਗਾਣਾ ਚੱਲਣ ਡਿਆ ਸੀ, ਮੂਡ ਮਾੜ ਬਣੇ ਸੀ।
ਜੀ। ਹੂੰ।
ਹੁਣ ਗੁਆਂਢੀ ਨੇ ਕਾਲ ਲਾਤੀ ਬਈ ਓਵਰ ਟਾਈਮ ਹੋ ਗਿਆ ਤਾਂ ਇਹਨਾਂ ਦਾ ਜਿਹੜਾ ਪਰਮਿਸ਼ਨ ਦਾ ਟਾਈਮ ਹੈ ਉਹ ਤੇ ਲੰਘੇ ਨੂੰ ਘੰਟਾ ਹੋ ਗਿਆ ਤੇ ਸਾਨੂੰ ਸੌਣ ਨਹੀਂ ਦੇਣ ਡਏ।
ਜੀ। ਹੂੰ।
ਹੁਣ ਉਹ ਪੀਸੀਆਰ ਵਾਲੇ ਆ ਗਏ ਦੋ।
ਜੀ।
ਪਹਿਲਾਂ ਤਾਂ ਉਹ ਐਡੇ ਕੰਬਖਤ ਨਿਕਲੇ, ਉਹਨਾਂ ਨੇ ਉਹਨਾਂ ਦੇ ਕੋਲ ਹੀ ਜਾ ਕੇ ਤੇ ਉਹਨੂੰ ਫੋਨ ਲਾਤਾ, ਉਹ ਇੱਧਰ ਆ ਤੂੰ ਮਾੜਾ ਜਿਹਾ ਤੇਰਾ ਕਰਾਈਏ ਯਾਰ ਸੈਟਿੰਗ।
ਜੀ।
ਉਹ ਕਹਿੰਦਾ ਕਮਾਲ ਦੀ ਗੱਲ ਹੈ ਵੀ ਮੈਂ ਜੇ ਲੜਨਾ ਭਿੜਨਾ ਹੀ ਹੁੰਦਾ, ਸਾਹਮਣੇ ਹੀ ਆਉਣਾ ਹੁੰਦਾ ਬੇਵਕੂਫੋ, ਤੇ ਮੈਂ ਆਪ ਹੀ ਨਾ ਆ ਜਾਂਦਾ।
ਹੂੰ। ਹੂੰ।
ਮੈਂ ਮੈਨੂੰ ਬਖਸ਼ੋ, ਮੈਨੂੰ ਮਾਰ ਦੇਣਗੇ ਕੁੱਟ-ਕੁੱਟ ਕੇ, ਰੱਜੇ ਫਿਰਦੇ ਡੱਕੇ ਫਿਰਦੇ ਆ।
ਆਹੋ, ਮੈਂ ਡਾਂਗ ਚੱਕ ਕੇ ਆਇਆ। ਜੀ। ਹੂੰ, ਸਹੀ ਗੱਲ।
ਕਹਿੰਦੇ ਚੱਲ ਫਿਰ ਕੋਈ ਨਹੀਂ, ਵੇਹਨੇ ਅਸੀਂ ਆਪਦੇ ਪੱਧਰ ਤੇ। ਤੇ ਉਹ ਬਾਈ ਉਹਨਾਂ ਨੇ ਆਖਿਆ ਵਾਹ ਬਈ ਵਾਹ, ਤੇ ਪੁਲਿਸ ਵਾਲੇ ਯਾਰ ਵਾਹ ਜੀ ਵਾਹ, ਤੁਸੀਂ ਤੇ ਨਜ਼ਾਰਾ ਲਿਆ ਤਾ ਕਿ ਹੈਂ ਵੀ ਹੁਣ ਹੁਣ ਸ਼ਿਕਾਇਤ ਵੀ ਨਹੀਂ ਕਰਦਾ ਵੀ ਕੀ ਕਰੀਏ ਵੀ ਪੁਲਿਸ ਵਾਲੇ ਤੇ ਮੈਨੂੰ ਉੱਥੇ ਬੁਲਾਈ ਜਾਂਦੇ, ਆਹ ਚੱਕੋ ਆਹ ਚੱਕੋ, ਲਾਓ ਇੱਕ ਅੱਧਾ ਲਾਓ, ਲਾ ਕੇ ਤਿੰਨ ਪੈਗ ਬੱਲੀਏ ਪੈਂਦੇ ਭੰਗੜੇ, ਗੱਡੀ ਦੀ ਡਿੱਗੀ ਖੋਲ ਕੇ ਉਹਨਾਂ ਨੇ ਦੋ ਦੋ ਉੱਥੇ ਹਾੜੇ ਲਾਏ, ਉਹ ਉੱਥੇ ਨੱਚਣ ਲੱਗ ਪਏ ਡੀਜੇ ਤੇ।
ਹੂੰ, ਸਹੀ ਟਾਈਮ 'ਤੇ ਆ ਗਏ ਸੀ। ਜੀ। ਹੂੰ ਹੂੰ ਜੀ। ਹੂੰ।
ਉਹ ਡੀਜੇ ਬੰਦ ਕੀ ਕਰਾਉਣਾ ਸੀ, ਉਹ ਤੇ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ, ਉਹਦੇ ਨਾਗਣ ਡਾਂਸ ਕਰਨ ਲੱਗ ਪਏ ਉੱਥੇ।
ਹੂੰ। ਹਾਂ, ਇੱਥੇ ਸੱਚੀ ਪੁਲਿਸ ਵਾਲਿਆਂ ਨੇ ਆਪਾਂ ਨੂੰ ਗਾਲਾਂ ਕੱਢਣੀਆਂ ਹੀ ਕੱਢਣੀਆਂ ਜੀ।
ਉਹ ਨਹੀਂ ਨਹੀਂ, ਪੁਲਿਸ ਵਾਲਿਆਂ ਨੂੰ ਪਤਾ ਹੈ ਕਿ ਇਹਨਾਂ ਦੇ ਬੰਦੇ ਹੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਤੇ ਫਿਰ ਖਬਰਾਂ ਬਣਦੀਆਂ ਨੇ। ਸਭ ਅਸੀਂ ਆਪਦੇ ਕੋਲੋਂ ਥੋੜ੍ਹੀ ਪਲਾਂਟ ਕਰ ਰਹੇ ਹਾਂ, ਜਾਂ ਤਾਂ ਨਾ ਅਸੀਂ ਖਬਰ ਪਲਾਂਟ ਕਰ ਰਹੇ ਹਾਂ, ਅਸੀਂ ਖਬਰ ਅਸੀਂ ਤਾਂ ਇਲਾਕਾ ਦੱਸ ਰਹੇ ਹਾਂ ਤੁਹਾਨੂੰ, ਸ਼ਾਇਦ ram bagh ਵਾਲਾ, ਲਓ ਮੈਂ ਕੋਟ ਵੀ ਕਰ ਦਿੰਦਾ।
ਹੂੰ। ਜੀ ਜੀ ਬਿਲਕੁਲ, ਇਹ ਤਾਂ ਹੈ। ਹੂੰ। ਹੂੰ। ਜੀ।
ਉਹ ਹੁਣ ਜਿਹੜੇ ਥਾਣੇ ਜਿਹੜੇ ਥਾਣੇ ਚੋਂ ਆਏ ਸੀ, ਉਹ ਥਾਣੇ ਵਾਲੇ ਕਹਿੰਦੇ ਕਹਿੰਦੇ ਯਾਰ ਇਹ ਤਾਂ ਕਿਤੇ ਬਾਹਰੋਂ ਦੂਜੇ ਥਾਣੇ ਚੋਂ ਆਏ, ਸਾਡੇ ਥਾਣੇ ਚੋਂ ਗਏ ਹੀ ਨਹੀਂ ਹੈ। ਹੁਣ ਉਹ ਵੀ ਰੌਲਾ ਪੈ ਗਿਆ। ਤੋ ਆਹ ਤੇ ਹਾਲ ਨੇ ਬਈ ਵੀ ਕੀ ਕਰੀਏ ਤੇ ਕੀ ਨਾ ਕਰੀਏ।
ਹੂੰ।
ਉਹ ਡੀਜੇ ਬੰਦ ਕਰਾਉਣ ਗਏ ਸੀ, ਮੁੜ ਕੇ ਉਹਨਾਂ ਨੂੰ ਪਤਾ ਨਹੀਂ ਕਿੰਨੇ ਬੰਦ ਕਰਾਇਆ ਹੋਊਗਾ ਕਿ ਆ ਜਾਓ ਬਾਈ ਹੁਣ ਡਾਂਸ ਬੰਦ ਕਰੋ, ਰਾਤ ਰਾਤ ਵੀ ਪੈਣ ਵਾਲੀ ਆ, ਵੀਡੀਓ ਵਾਇਰਲ ਹੋ ਗਈ ਹੈ ਜੀ।
ਜੀ। ਵੀਡੀਓ ਬਣ ਗਈ ਹੈ। ਕਿਆ।
ਜਗਤਾਰ ਸਰਾਂ ਸਾਹਿਬ ਕਹਿੰਦੇ ਕਿ ਪੁਲਿਸ ਵਾਲੀਆਂ ਖਬਰਾਂ ਤੋਂ ਕਹਿੰਦੇ ਪਰਹੇਜ਼ ਹੀ ਚੰਗਾ ਹੁੰਦਾ। ਤੇ ਜੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਕਿ ਮਾਝੇ ਵਿੱਚ ਤਾਂ ਥਾਣਿਆਂ ਦੀ ਵੀ ਬੋਲੀ ਲੱਗਦੀ ਹੈ ਭਾਈ, ਦੇਖੋ ਜੱਗ ਬੀਤੀਆਂ ਸੁਣਾ ਰਹੇ ਆ ਮਿੱਤਰ, ਕਹਿ ਰਹੇ ਚਰਨਜੀਤ ਜੀ। ਜੱਗ ਬੀਤੀਆਂ ਜੀ ਸਾਹਮਣੇ ਆ ਜਾਂਦੀਆਂ ਨੇ, ਖਾਸ ਕਰਕੇ ਅੱਜ ਕੱਲ੍ਹ ਬਈ ਫੋਨ ਦਾ ਜ਼ਮਾਨਾ ਹੈ, ਵੀਡੀਓ ਵਗੈਰਾ ਜਦੋਂ ਆ ਜਾਂਦੀ ਤੇ ਫਿਰ ਤੇ ਕੁਛ ਲੁਕਦਾ ਹੀ ਨਹੀਂਗਾ। ਉਹ ਅਸੀਂ ਗੱਲ ਨਾ ਵੀ ਕਰਾਂਗੇ ਤੇ ਅੱਜ ਕੱਲ੍ਹ ਸ਼ੇਅਰ ਵਾਲਾ ਬਟਨ ਇਹੋ ਜਿਹੀਆਂ ਵੀਡੀਓਜ਼ ਤੇ ਬਹੁਤ ਚੱਲਦਾ, ਲੋਕ ਬਹੁਤ ਸ਼ੇਅਰ ਕਰਦੇ ਆ।
ਨਹੀਂ ਨਹੀਂ, ਉਹ ਨਹੀਂ ਸਰ। ਜੀ ਜੀ ਜੀ।